ਇਹਨੂੰ ਕਹੀ ਭਾਈ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅਸੀਂ ਸਾਉਣ ਮਹੀਨੇ ਦੇ ਜਿਹੜੇ ਪਕਾ ਰਹੇ ਆ ਮਾਲਪੂਰੇ ਸਾਰੇ ਇਕੱਠੇ ਹੋ ਕੇ, ਸਭ ਤੋਂ ਵੱਡੀ ਖੁਸ਼ੀ ਦੀ ਗੱਲ ਆ ਵੀ ਸਾਰਾ ਸਿਆਸ ਗੁਆਂਢ ਹਨਾ, ਤੇ ਹਲੇ ਸਾਡੀਆਂ ਸਹੇਲੀਆਂ ਕੁਛ ਕੁ ਰਹਿ ਗਈਆਂ ਤੇ ਕੁਛ ਕੁ ਆਉਣ ਵਾਲੀਆਂ। ਤੇ ਪਿੰਡਾਂ ਦੀ ਇਹੀ ਜਿਹੜੀ ਹਨਾ ਚੀਜ਼ ਵਧੀਆ ਲੱਗਦੀ ਜਦੋਂ ਆਪਾਂ ਸਾਰੇ ਇਕੱਠੇ ਹੋ ਕੇ ਕੋਈ ਵੀ ਕੰਮ ਕਰਦੇ ਆ।
ਦਾ ਸੁੱਕੀਆਂ ਵਾਹੁਣ ਜ਼ਮੀਨਾਂ ਬਈ ਤੂੜੀ ਖਾਂਦੇ ਢੱਗੇ ਹਾਰ ਗਏ। ਗੱਭਰੂ ਲਾਗੇ ਫੀਮਾਂ ਤੇਰੀ ਬੈਠਕ ਨੇ, ਪੱਟਿਆ ਕਬੂਤਰ ਚੀਨਾ ਤੇਰੀ ਬੈਠਕ ਨੇ, ਪੱਟਿਆ ਕਬੂਤਰ ਚੀਨਾ ਤੇਰੀ ਬੈਠਕ ਨੇ, ਪੱਟਿਆ ਕਬੂਤਰ ਚੀਨਾ ਤੇਰੀ।
ਵੀਡੀਓ ਆਪਾਂ ਤਾਂ ਬਣਾਉਣ ਲੱਗਿਆ ਹਨਾ ਵੀ ਅਸੀਂ ਪਾਉਣੀ ਆ ਅੱਜ ਬੱਲੋ, ਤੇ ਅਹ, ਸਾਉਣ ਦਾ ਮਹੀਨਾ ਤਾਂ ਜਿਹੜਾ ਮੁੱਕ ਗਿਆ ਹਨਾ, ਤੇ ਅਸੀਂ ਕਿਹਾ ਵੀ ਦੱਸੀਏ ਸਾਰਿਆਂ ਨੂੰ ਵੀ ਸਾਡਾ ਕਿੰਨਾ ਆਪਸ 'ਚ ਪਿਆਰ ਆ, ਕਿਉਂਕਿ ਇਹ ਪਿੰਡਾਂ ਦੀ ਮੇਨ ਚੀਜ਼ ਆ ਆਪਸ ਜਿਹੜਾ ਭਾਈਚਾਰਾ ਹਨਾ, ਆਪਾਂ ਇਹਨੂੰ ਹੀ ਮੇਨ ਮੰਨਦੇ ਆ। ਤੇ ਇਹ ਮੇਰੀ ਆਂਟੀ ਚਾਚੀ, ਉਧਰ ਸਾਡੇ ਮੰਮੀ, ਸਾਡੀ ਹਰਵਿੰਦਰ ਆਂਟੀ, ਰਮਾ ਆਂਟੀ, ਤਿੰਨ ਚਾਰ ਆਂਟੀਆਂ ਹਲੇ ਆਈਆਂ ਨਹੀਂ ਆਉਣਗੀਆਂ, ਹਲੇ ਕੰਮ ਦਾ ਟਾਈਮ ਆ, ਜਦੋਂ ਬੱਲੋ ਪਾਉਣੀ ਹੋਈ ਉਦੋਂ ਆਊ ਹਨਾ। ਜਦੋਂ ਆਪਾਂ ਸਾਰੇ ਇਕੱਠੇ ਰਲ ਕੇ ਕੰਮ ਕਰਦੇ ਆ ਕਿੰਨਾ ਮਜ਼ਾ ਆਉਂਦਾ ਹਨਾ ਆਂਟੀ।
ਹਾਂ, ਬਹੁਤ ਆਉਂਦਾ।
ਹਾਂ
ਬਹੁਤ ਇੰਨਾ ਮਜ਼ਾ ਆਉਂਦਾ ਪੁੱਛ।
ਅਸੀਂ ਤਾਂ ਇਕੱਠੀਆਂ ਹੋ ਕੇ ਸਾਰੇ ਕੰਮ ਕਰਦੀਆਂ ਜਦੋਂ ਵੀ ਕਰਨਾ।
ਹਾਂ
ਫਿਰ ਤੈ ਤੋੜ ਰਹੀ ਕੰਮ।
ਹਾਂ, ਤੈ ਤੋੜੇ ਪੂੜੇ ਵੀ ਰਲ ਕੇ।
ਪੂੜੇ ਅਸੀਂ ਪਕਾਉਂਦੇ ਹਾਂ ਰਲ ਮਿਲ ਕੇ।
ਹਾਂ
ਰਲ ਕੇ ਅਗਲੀ ਪਕਾਉਂਦੀ ਆ, ਕਿਵੇਂ ਕਰਦੀ ਆ।
ਤੈ ਤੋੜ ਰਹੀ ਹਾਂ।
ਸਾਡਾ ਦਾ- ਦੇਖੋ ਕਿਵੇਂ ਸਾਡਾ ਸਹੁਰਾ ਸਾਰਿਆਂ ਦਾ
ਆ ਬੀਬੀਆਂ ਸਾਡੀਆਂ ਪੂੜੇ
ਹਾਂ।
ਵਧੀਆ ਸਹੁਰਾ ਸਾਡਾ।
ਪਕਾਉਂਦੀਆਂ, ਮੈਂ ਇਹਨਾਂ ਦੀ ਗੱਲਾਂ ਸੁਣਾਉਂਦੀ ਆ।
ਆ ਰਮਾ ਆਂਟੀ ਤਾਂ ਬੈਠ ਕੇ ਦੇਖਣ ਵਾਲੀ ਕੋਈ ਆ ਕਾ ਇਹ ਵੈਸੇ ਆਂਟੀ ਕਿਸੇ ਦਾ ਕੰਮ ਘੱਟ ਹੀ ਕਰਦੀ ਆ ਇਹ।
ਕੰਮ ਕਰ ਮੈਂ ਇਹਨੂੰ ਜਦੋਂ ਮੋਟਾਪਾ ਹੋਇਆ ਮੈਨੂੰ ਕੰਮ ਕਰ।
ਹੈਂ? ਇਹ ਕਹਿੰਦੀ ਵੀ ਮੈਂ ਮੋਟੀ ਆਪਦੇ ਆਪ ਨੂੰ ਮੋਟੀ ਸਮਝਦੀ ਆ। ਹਾਂ।
ਨਹੀਂ ਭੈਣੇ, ਇਹ ਤਾਂ ਪਤਲੋ ਦੀ ਗਰਦਨ ਤੇ ਤੋਤਾ ਵੀ ਨੀ ਵਜਾਵੇ, ਮੈਨੂੰ ਬੋਲੀ ਨੀ ਪਾਉਣ ਦਿੰਦੀਆਂ ਭੈਣੇ। ਮੈਨੂੰ ਕਹਿੰਦੀ ਤੂੰ ਕਿੱਧਰੋਂ ਪਤਲੀ ਆ ਗਈ? ਫਿਰ ਮੈਂ ਕਹਿ ਦਿੰਦੀ ਮੋਟੋ ਦੀ ਗਰਦਨ ਤੇ ਸਹੀ ਭਾਈ, ਹੋਰ ਫਿਰ।
ਹਾਂ। ਤੇ ਮੈਂ ਕਿਹਾ ਆਸ ਗੁਆਂਢੀ ਸਾਡੇ ਹੋਰ ਗੱਲ ਦੱਸਦੇ ਆ, ਸਾਡੇ ਕੋਈ ਵੀ ਸਾਡੇ ਚੋਂ ਮਾੜਾ ਮੋਟਾ ਢਿੱਲਾ ਮੱਠਾ, ਅਸੀਂ ਇੱਕ ਦੂਜੇ ਦੇ ਬਹੁਤ ਔਖ ਸੌਖ ਚ ਕੰਮ ਆਉਂਦੇ ਆ, ਜਾਂ ਕਿਸੇ ਦੇ ਕੋਈ ਵੀ ਗੱਲਬਾਤ ਆ ਹਨਾ, ਤੇ ਸਾਰੇ ਇਹ ਵਧੀਆ ਲੱਗਦੀ ਆ ਪਿੰਡਾਂ ਦੇ ਵਿੱਚ ਹਨਾ, ਜਦੋਂ ਆਪਾਂ ਇੱਕ ਦੂਜੇ ਦੇ ਦੁੱਖ ਦੇ ਸੁੱਖ ਦੇ ਜਾਂਦੇ ਆ। ਨਹੀਂ ਤਾਂ ਇਕੱਲੇ ਆਪਾਂ ਵੱਡੇ ਨਹੀਂ ਹੁੰਦੇ, ਆਪਾਂ ਸਾਰਿਆਂ ਨਾਲ ਹੀ ਵੱਡੇ ਹੁੰਦੇ ਆ ਨਾ। ਜਦੋਂ ਆਪਾਂ ਨੂੰ ਕੋਈ ਵੀ ਮਾੜਾ ਮੋਟਾ ਕੋਈ ਤਕਲੀਫ ਆ, ਜਦੋਂ ਕੋਈ ਆਉਂਦਾ ਹਨਾ ਆ ਕੇ ਪੁੱਛਦਾ ਵਾ, ਤੇ ਅਸੀਂ ਕਿਹਾ ਵੀ ਜ਼ਰੂਰ ਦੱਸੀਏ ਵੀ ਸਾਡਾ ਦੇਖੋ ਲਾਈਆਂ ਤਾਂ ਸਾਡੀਆਂ ਛੋਟੀਆਂ ਜਿਹੀਆਂ ਹੀ ਸੀ, ਅਸੀਂ ਸਾਡੇ ਸਾਰੇ ਘਰਾਂ ਨੇ ਰਲ ਕੇ ਫਿਰ ਅਸੀਂ ਕਿਹਾ ਵੀ ਇਹ ਸ਼ਗਨ ਆ ਜਿਹੜਾ ਜ਼ਰੂਰ ਕਰੀਏ, ਵੀ ਮਾਲ ਪੂੜੇ ਪਕਾਈਏ, ਕਿਉਂਕਿ ਮਿੱਠਾ ਬਣਾਉਣਾ ਬਹੁਤ ਜ਼ਰੂਰੀ ਹੁੰਦਾ। ਸਾਡੀ ਆਂਟੀ ਹਰ ਕੰਮ 'ਚ ਮੂਹਰੇ ਹੁੰਦੀ ਆ, ਪਰਮਜੀਤ ਆਂਟੀ। ਆਂਟੀ
ਜਿਉਂਦੀ ਰਹੇ ਪੂੜੇ ਪਕਾਉਣ ਵਾਲੀ ਨੀ ਭੈਣੇ।
ਹਾਂ, ਸਾਡੀ ਫੇਵਰੇਟ ਆਂਟੀ ਆ ਮੇਰੀ ਇਹ।
ਜਗ ਜਾਵੇ ਭੈਣੇ, ਜਗ ਜਗ ਜਾਵੇ।
ਹਾਂ, ਮੇਰੀ ਮੰਮੀ, ਮੇਰੀ ਸੱਸ ਕਹਿੰਦੀ ਹੁੰਦੀ ਆ ਤੇਰੀ ਦੂਜੀ ਸੱਸ ਆ, ਸੱਚੀ ਦੂਜੀ ਸੱਸ ਆ। ਹਾਂ, ਪਰਮਾਤਮਾ ਹੀ ਪਿਆਰ ਰੱਖੇ ਇਹਨਾਂ ਨੂੰ, ਸਾਰਿਆਂ ਨੂੰ ਤੰਦਰੁਸਤ ਰੱਖੇ। ਮੇਰੀ ਹੁਣ ਦਰਾਣੀ ਜਠਾਣੀ ਕੋਈ ਹੈ ਨਹੀਂ ਹਲੇ, ਤੇ ਕੋਈ ਨਾ ਜਦੋਂ ਆਊ ਤੁਹਾਨੂੰ ਜ਼ਰੂਰ ਦੱਸਾਂਗੇ। ਇਹੀ ਮੇਰੀਆਂ ਸਹੇਲੀਆਂ ਵਾ। ਆਓ ਬੈਠੋ, ਜਦੋਂ ਜੀ ਨੀ ਲੱਗਦਾ ਇਹਨਾਂ ਨੂੰ ਫੋਨ ਕਰਕੇ ਸੱਦ ਰਹੀ, ਆ ਜਾਓ। ਸਭ ਤੋਂ ਜ਼ਿਆਦਾ ਹਰਵਿੰਦਰ ਆਂਟੀ ਸਾਦੀ ਹੁੰਦੀ, ਆ ਜਾਓ।
ਦੀ ਭੂਆ ਖਵਾਊ ਜਵਾਕਾਂ ਨੂੰ ਮਾਲ ਪੂੜੇ।
ਸਾਈਡਾਂ ਤੇ ਹੋ ਜਾਓ, ਖੁੰਝੇ ਚ ਤੂੰ ਹੋ ਜਾ ਇੱਧਰ ਨੂੰ।
ਹੂੰ, ਸਹਿਜ ਨੂੰ ਇੱਧਰ ਨੂੰ ਕਰ ਦੋ।
ਸਹਿਜ ਆਏਂ ਨੂੰ ਹੋ ਜਾ, ਆਏਂ ਹੋ ਜਾ ਪੁੱਤ, ਆਏਂ ਘੁੰਮੋ ਸਾਰੇ।
ਦੇਖੋ ਸਾਡੇ ਮਾਲ ਪੂੜੇ ਕਿਵੇਂ ਲੱਗੇ। ਹਲਵਾਈ ਬਦਲ ਲਏ ਇੱਧਰ ਤੇ ਟਾਈਮ ਹੋ ਗਿਆ ਵਾਲਾ। ਤੇ ਇੱਧਰ ਦੇਖੋ ਵਿਆਹ ਵਾਲਾ ਮਾਹੌਲ ਆ ਜਿਹੜਾ ਬਣਿਆ ਪਿਆ। ਸਾਰੇ ਅਸੀਂ ਮਾਲ ਪੂੜੇ ਜਿਹੜੇ ਖਾ ਰਹੇ ਆ ਤੇ ਬੱਚੇ ਜਿਹੜੇ ਆਪਦਾ ਖੇਡ ਰਹੇ ਆ, ਹਨਾ। ਕਿੰਨਾ ਵਧੀਆ ਲੱਗਦਾ ਏ, ਸਾਰੇ ਖੁਸ਼। ਰਮਾ ਆਂਟੀ ਰੱਜ ਪੁੱਜ ਕੇ ਬਹਿ ਚੁੱਕੇ। ਰਮਾ
ਤੇਰੇ ਡੇਰੇ ਸੰਤਾਂ ਦੇ ਫਿਰ ਮੈਂ ਅਗਰ ਮੁਖੀ ਪੜਦੀ, ਇੱਕ ਪੱਤਰ ਰੋਜ਼ ਪੜਦੀ, ਮਾੜੇ ਬੰਦੇ ਕੋਲ ਨਾ ਖੜਦੀ ਨਾ ਪਰਮੇਸ਼ਰ ਦਾ, ਲੈ ਕੇ ਗਿੱਧੇ ਵਿੱਚ ਵੜਦੀ ਨਾ ਸਿਰ ਦਾ, ਲੈ ਕੇ ਗਿੱਧੇ ਵਿੱਚ ਵੜਦੀ ਨਾ ਪਰਮੇਸ਼ਰ, ਲੈ ਕੇ ਗਿੱਧੇ ਵਿੱਚ ਵੜਦੀ। ਬਸ ਨੀ ਮੈਂ ਆਖਿਆ।
ਰੇੜੇ ਕੇ ਰਾਣੀ ਦੁੱਧ ਰੇੜੀ ਕੇ ਸਿੰਘਾ ਲਿਆ ਬੱਕਰੀ ਦੁੱਧ ਰੇੜੇ ਕਾਂਗੇ
ਦੇ ਆ ਬੱਕਰੀ ਦੁੱਧ ਰੀੜ ਦੇ ਆ ਬੱਕਰੀ ਦੁੱਧ ਰੀੜ ਕਾਂ ਦੇ ਕੁੜੀਆਂ ਨੀ ਆਦਨ ਪੈਣਨ ਦੇ, ਸੱਸਾਂ ਨਨਾਣਾਂ ਬੁਰੀਆਂ ਨੀ ਆਦਨ ਦੇ, ਸੱਸਾਂ ਨਨਾਣਾਂ ਬੁਰੀਆਂ ਨੀ ਦੇ, ਸੱਸਾਂ ਨਨਾਣਾਂ ਬੁ- ਪੈਣਨ ਦੇ ਸੱਸਾਂ
ਨਾ ਨਾ ਬੁਰੀਆਂ ਨੀ ਵਾਲਾ ਦਿਨ ਪੈਣ ਦੇ। ਬੇਰੀਏ ਨੀ ਤੈਨੂੰ ਬੇਰ ਲੱਗਣਗੇ, ਕਿੱਕਰੇ ਨੀ ਤੈਨੂੰ ਚਿਹਰਾ, ਦੂਰ ਖੜਾ ਦੂਰ ਖੜਾ ਦੁੱਖ ਪੁੱਛੇ ਨੀ ਰਾਂਝਾ, ਦੂਰ ਖੜਾ ਦੂਰ ਖੜਾ ਪੁੱਛੇ ਨੀ ਰਾਂਝਾ, ਦੂਰ ਖੜਾ
ਖੜਾ ਦੁੱਖ ਪੁੱਛੇ ਖੜਾ।
ਰਾਂਝੇ ਨੂੰ ਸੱਦ ਕੇ ਲਿਆਉਣੀ ਆ ਫਿਰ।
ਦੂਰ ਖੜਾ ਦੁੱਖ ਪੁੱਛੇ ਨੀ ਰਾਂਝਾ, ਦੂਰ ਖੜਾ ਦੂਰ ਖੜਾ ਦੁੱਖ ਪੁੱਛੇ ਨੀ ਰਾਂਝਾ, ਦੂਰ ਖੜਾ ਦੂਰ ਖੜਾ ਪੁੱਛੇ ਨੀ ਰਾਂਝਾ, ਦੂਰ ਖੜਾ।
ਰਾਂਝਾ ਤਾਂ ਨੇੜੇ।
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਫੋਟ, ਜੇਠ ਨੂੰ ਅੱਗ ਲੱਗ ਜੇ ਸਣੇ ਪਜਾਮੇ ਕੋਟ, ਜੇਠ ਨੂੰ ਅੱਗ ਲੱਗ ਜੇ ਸਣੇ ਪਜਾਮੇ ਕੋਟ, ਜੇਠ ਨੂੰ ਅੱਗ ਲੱਗ ਜੇ ਸਣੇ ਪਜਾਮੇ ਕੋਟ। ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਕੁੱਤੀ, ਜੇਠ ਨੂੰ ਅੱਗ ਲੱਗ ਜੇ ਸਣੇ ਪਜਾਮੇ ਜੁੱਤੀ, ਜੇਠ ਨੂੰ ਅੱਗ ਲੱਗ ਜੇ ਸਣੇ ਪਜਾਮੇ ਜੁੱਤੀ। ਜੇ ਛੇੜਦੀਆਂ ਕਮਜਾਤਾਂ ਕਹਿੰਦਾ ਮਾਸਟਰ ਨੂੰ, ਛੇੜਦੀਆਂ ਕਮਜਾਤਾਂ ਕਹਿੰਦਾ ਮਾਸਟਰ ਨੂੰ, ਛੇੜਦੀਆਂ ਕਮਜਾਤਾਂ ਕਹਿੰਦਾ।
ਜਾਂ ਮਾਸਟਰ ਨੂੰ
ਹੋਰੀ ਪਿੰਡੀ ਮੀਂਹ ਬਰਸੇਂਦਾ, ਹੋਰੀ ਪਿੰਡੀ ਮੀਂਹ ਬਰਸੇਂਦਾ, ਸਾਡੇ ਆ ਕੇ ਗੱਜਿਆ ਨੀ ਰਾਤੀ ਲੜਦੇ ਦਾ, ਮੂੰਹ ਪਾਵੇ ਤੇ ਵੱਜਿਆ ਨੀ ਰਾਤੀ ਲੜਦੇ ਦਾ, ਮੂੰਹ ਪਾਵੇ ਤੇ ਵੱਜਿਆ ਨੀ ਰਾਤੀ ਲੜਦੇ ਦਾ,
ਮੂੰਹ ਪਾਵੇ ਤੇ ਵੱਜਿਆ ਨੀ ਰਾਤੀ ਲੜਦੇ ਦਾ।
ਲੜਦੇ ਦਾ, ਮੂੰਹ ਪਾਵੇ।
ਹੋਰਾਂ ਦੇ ਵੀਰ ਨੇ ਖੰਭਾਂ ਉੱਤੇ ਬਹਿੰਦੇ
ਸੋਹਣੇ ਦੀ ਦਾਤਣ ਹੱਥ ਵਿੱਚ ਨੀ, ਜਿਹਦੇ ਸੋਹਣੇ ਦੀ ਦਾਤਣ ਹੱਥ ਵਿੱਚ ਨੀ, ਜਿਹਦੇ ਹੱਥ ਵਿੱਚ। ਰਿਹਾ ਕੋਲ ਤੂੰ ਖੜਾ ਵੇ ਮੈਂ ਜੇਠ ਨੇ ਕੁੱਟੀ, ਰਿਹਾ ਕੋਲ ਤੂੰ ਖੜਾ ਵੇ ਮੈਂ ਜੇਠ ਨੇ ਕੁੱਟੀ, ਰਿਹਾ ਕੋਲ ਤੂੰ ਖੜਾ ਵੇ ਮੈਂ ਜੇਠ ਨੇ ਕੁੱਟੀ, ਰਿਹਾ ਕੋਲ ਤੂੰ ਖੜਾ ਵੇ ਮੈਂ ਜੇਠ ਨੇ ਕੁੱਟੀ। ਜੇ ਤੂੰ ਕੋਲ ਨਾ ਹੁੰਦਾ ਮੈਂ ਵੀ ਫੇਰਦੀ ਜੁੱਤੀ, ਜੇ ਤੂੰ ਕੋਲ ਨਾ ਹੁੰਦਾ ਮੈਂ ਵੀ ਫੇਰਦੀ ਜੁੱਤੀ, ਜੇ ਤੂੰ ਕੋਲ ਨਾ ਹੁੰਦਾ ਮੈਂ ਵੀ ਫੇਰਦੀ ਜੁੱਤੀ। ਸੱਚ ਦੱਸ ਗੋਰੀਏ ਕਿਹੜੀ ਗੱਲ ਤੋਂ ਕੁੱਟੀ, ਸੱਚ ਦੱਸ ਗੋਰੀਏ ਕਿਹੜੀ ਗੱਲ ਤੋਂ ਕੁੱਟੀ, ਸੱਚ ਦੱਸ ਗੋਰੀਏ ਕਿਹੜੀ ਗੱਲ ਤੋਂ ਕੁੱਟੀ। ਸੱਚ ਦੱਸਾਂ ਵੈਰੀਆ ਮੇਤੋਂ ਕਾੜ ਨੀ ਫੁੱਟੀ, ਸੱਚ ਦੱਸਾਂ ਵੈਰੀਆ ਮੇਤੋਂ ਕਾੜ ਨੀ ਫੁੱਟੀ, ਸੱਚ ਦੱਸਾਂ ਵੈਰੀਆ ਮੇਤੋਂ ਕਾੜ ਨੀ ਫੁੱਟੀ।
ਦੀ ਰੋਟੀ ਉੱਤੇ ਮੀਰੇ ਕੁੱਟਾਂਗੇ, ਲੈ ਲੈ ਥਾਣੇਦਾਰੀ ਆਪਾਂ ਲੋਕਾਂ ਨੂੰ
ਕੁੱਟਾਂਗੇ, ਲੈ ਲੈ ਥਾਣੇਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ, ਲੈ ਲੈ ਥਾਣੇਦਾਰੀ ਆਪਾਂ ਲੋਕਾਂ ਨੂੰ ਲੋਕਾਂ ਨੂੰ ਫੜਾਂਗੇ।
ਲੰਬਰਦਾਰੀ ਆਪਾਂ ਰਾਜ ਕਰਾਂਗੇ।
ਲੈ ਲੈ ਥਾਣੇਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ।
ਲੈ ਲੈ ਲੰਬਰ
ਦਾਰੀ ਆਪਾਂ ਰਾਜ ਕਰਾਂਗੇ, ਲੈ ਲੈ ਲੰਬੜਦਾਰੀ ਆਪਾਂ ਰਾਜ ਕਰਾਂਗੇ, ਲੈ ਲੈ ਲੰਬੜਦਾਰੀ ਆਪਾਂ ਰਾਜ ਕਰਾਂਗੇ।
ਮੈਨੂੰ ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਕਹਿੰਦਾ ਪੇਕੇ ਨੀ ਜਾਂਦੀ, ਜਦ ਮੈਂ ਜਾ ਵੀ ਪੇਕੇ।
ਚੜ ਜੱਕ ਲਸਣਾ ਰੂੜੀ ਚੜ ਚੜ ਦੇਖੇ, ਜੈ ਵੱਡੀ ਜੱਕ ਲਸਣਾ ਰੂੜੀ ਚੜ ਚੜ ਦੇਖੇ, ਜੈ ਵੱਡੀ ਜੱਕ ਲਸਣਾ ਰੂੜੀ ਚੜ ਚੜ ਦੇਖੇ।
ਰੂੜੀਆਂ ਗਿੱਧਾ ਕਰਦੀ ਮੇਲਣੇ, ਗਿੱਧਾ ਪਾਊ ਬਥੇਰਾ ਨੀ, ਕੋਠੇ ਚੜ ਕੇ ਦੇਖਣ ਲੱਗੀ ਭਰਿਆ ਪਿਆ ਬਨੇਰਾ। ਜੇ
ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ।
ਪੈ ਗਿਆ ਇੱਕ ਘੁੱਗੀ ਉੱਡ ਗਈ ਤੇ ਪੈ ਗਿਆ ਵਿਛੋੜਾ, ਇੱਕ ਘੁੱਗੀ ਉੱਡ ਗਈ ਤੇ ਗਿਆ ਮੇਰਾ ਹਲਸਾ ਨਿਕਲਦਾ ਜਾਵੇ, ਡੰਡੀਆਂ ਕਰਾ ਦੇ ਵੀਰ ਨਾ ਜਿਹਦੇ ਵਿੱਚ ਦੀ ਮਨੁੱਖ ਲੰਘ ਜਾਵੇ। ਡੰਡੀਆਂ ਦਾ ਭਾਰ ਸੁਣ ਕੇ ਵੀਰ ਅਗਲੇ ਅੰਦਰ ਨੂੰ ਜਾਵੇ, ਅਗਲੇ ਅੰਦਰ ਨਾ ਜਾ ਵੀਰ ਨਾ ਮੈਥੋਂ ਰੋਣ ਝੱਲਿਆ ਨਾ ਜਾਵੇ। ਆਪਣੇ ਵੀਰ ਬਿਨਾ ਕੌਣ ਸੰਧਾਰਾ ਲਿਆਵੇ, ਆਪਣੇ ਵੀਰ ਬਿਨਾ ਕੌਣ ਸੰਧਾਰਾ ਲਿਆ, ਆਪਣੇ ਵੀਰ ਬਿਨਾ ਕੌਣ ਸੰਧਾਰਾ ਲਿਆਵੇ, ਆਪਣੇ ਵੀਰ।
ਕੁੜੀ ਮੈਂ ਨਹੀਂ ਖੋਲ ਗੋਲੀ ਦਿੱਤੀ ਹੋਵੇ, ਵੀਰਾਂ ਨੂੰ ਪਸੰਦ ਹੋਵੇ। ਉਹ ਤਾਂ ਮੈਂ ਆਪਦੇ ਪਜਾਮੇ ਢੱਗੇ ਜਿਹੜੇ ਪਸ਼ੂ ਪਾੜ ਦਿੰਦੇ, ਮੈਂ ਸਮਾਉਣੇ ਹੀ ਹੁੰਦੇ।
ਅੱਛਾ।
ਤੇ ਉਹ ਮੈਨੂੰ ਦੱਸ ਦੇ ਹੁਣ ਕੁੜੀ ਕਿੱਥੋਂ ਦੀ?
ਕੁੜੀ ਹੈਗੀ ਆ ਮੋਗੇ ਸ਼ਹਿਰ ਦੀ।
ਅੱਛਾ।
ਉਹ ਕਹਿੰਦੀ ਮੈਂ ਕਰਾ ਤਾਂ ਲਊਂ।
ਚੰਗਾ ਨੀ ਮਾਂ, ਮੈਂ ਦਾਨਾ ਦਾਨਾ ਨੀ ਮਾਂ ਤੇਰੇ ਪਸ਼ੂ ਲੈ ਕੇ ਦਾਨਾ, ਦਾਨਾ ਨੀ ਮਾਂ ਤੇਰੇ ਪਸ਼ੂ ਲੈ ਕੇ ਦਾਨਾ, ਦਾਨਾ ਨੀ ਮਾਂ ਤੇਰੇ ਪਸ਼ੂ ਲੈ ਕੇ ਦਾਨਾ। ਗੱਬਾ ਦਾ ਚੱਕ ਦਵਾ ਨੇ। ਦਾਨਾ ਨੀ ਮਾਂ, ਮੈਂ ਆ ਗਿਆ।